ਕਰਨ ਲੱਗਾ। ਕਹਿੰਦੇ ਇੱਕ ਹੀਰਾ ਘੁਮਿਆਰ ਨੂੰ ਲੱਭ ਗਿਆ ਤੇ ਚਮਕਦਾ ਸੀ। ਉਹਨੇ ਸੋਚਿਆ ਪੱਥਰ ਹੈ, ਚਮਕੀਲਾ ਪੱਥਰ। ਉਹ ਹੀਰੇ ਨੂੰ ਚੁੱਕ ਕੇ ਪੱਥਰ ਸਮਝਦਾ, ਕਿਉਂਕਿ ਘੁਮਿਆਰ ਨੂੰ ਨਹੀਂ ਪਤਾ ਹੀਰੇ ਦੀ ਕੀਮਤ ਕਿੰਨੀ ਆ, ਉਹਦੀ ਕਦਰ ਕੀ ਹੈ। ਉਹਨੇ ਘੁਮਿਆਰ ਨੇ ਆਖਿਆ ਵੀ ਐਡਾ ਚਮਕਣਾ ਤੇ ਐਡਾ ਚਮਕੀਲਾ ਇਹ ਪੱਥਰ ਹੈ, ਇਹਨੂੰ ਰੱਖਾਂ ਕਿੱਥੇ? ਕਿਉਂਕਿ ਜਿਹੜੇ ਘੁਮਿਆਰ ਨੇ ਉਹਨਾਂ ਕੋਲ ਖੱਚਰਾਂ ਹੁੰਦੀਆਂ। ਉਹਨੇ ਕਿਹਾ, ਇਸ ਹੀਰੇ ਨੂੰ, ਇਸ ਪੱਥਰ ਨੂੰ, ਮਾਫ ਕਰਨਾ, ਮੈਂ ਇਸ ਗਧੇ ਦੇ ਗਲ ਵਿੱਚ ਬੰਨ੍ਹ ਦਿੰਦਾ। ਉਹਨੇ ਬੰਨ੍ਹ ਦਿੱਤਾ। ਉਹ ਜਦੋਂ ਉਸ ਗਧੇ ਨੂੰ ਲੈ ਕੇ ਗਿਆ ਨਾ ਬਾਜ਼ਾਰ ਵਿੱਚ ਦੀ, ਤੇ ਬਾਜ਼ਾਰ ਦੇ ਵਿੱਚ ਜਿਹੜਾ ਜੌਹਰੀ ਸੀ ਉਹਦੀ ਨਿਗਾਹ ਪੈ ਗਈ। ਉਹਦੀ ਚਮਕ ਤੋਂ ਜੌਹਰੀ ਨੇ ਪਛਾਣ ਲਿਆ ਵੀ ਗਧੇ ਦੇ ਗਲ 'ਚ ਹੀਰਾ ਬੱਧੀ ਫਿਰਦਾ, ਹੀਰਾ ਬੰਨ੍ਹੀ ਫਿਰਦਾ। ਤੇ ਹੁਣ ਉਹ ਹੁਸ਼ਿਆਰ ਬਹੁਤ ਸੀ ਜਿਹੜਾ ਜੌਹਰੀ ਸੀ, ਉਹਦੇ ਕੋਲ ਗਿਆ, ਉਹਨੂੰ ਨਹੀਂ ਕਿਹਾ ਕਿ ਇਹ ਹੀਰਾ ਬੰਨ੍ਹੀ ਫਿਰਦਾ, ਪਾਗਲਾ ਮੂਰਖਾ, ਇਹਦੀ ਕੀਮਤ ਇੰਨੀ ਹੈ। ਉਹਨੂੰ ਕਹਿੰਦਾ, ਆਹ ਚਮਕੀਲਾ ਜਿਹਾ ਜਿਹੜਾ ਪੱਥਰ ਬੰਨ੍ਹਿਆ ਗਧੇ ਦੇ ਗਲ 'ਚ, ਬੋਲ ਇਹਦਾ ਕੀ ਲਏਗਾ? ਹੁਣ ਘੁਮਿਆਰ ਕੀ ਜਾਣੇ ਹੀਰੇ ਦੀ ਕੀਮਤ, ਹੀਰੇ ਦੀ ਕਦਰ। ਉਹਨੇ ਕਹਿ ਦਿੱਤਾ, 8 ਆਨੇ ਦੇ ਦੇ। ਉਹਨੇ ਕਿਹਾ, 8 ਆਨੇ? ਉਹਨੇ ਚਲਾਕੀ ਖੇਡੀ ਆਪਣੇ ਵੱਲੋਂ ਜੌਹਰੀ ਨੇ। ਲਾਲਚ ਆ ਗਿਆ ਮਨ 'ਚ, ਉਹਨੂੰ ਪਤਾ ਸੀ ਕਰੋੜਾਂ ਦਾ, ਪਰ ਕਹਿੰਦਾ ਇਹਦੇ ਮੈਂ 4 ਆਨੇ ਦੇ ਸਕਦਾ, 4 ਆਨੇ। ਉਹ ਕਹਿੰਦਾ, 4 ਆਨੇ ਨਹੀਂ, ਤੇਰੀ ਮਰਜ਼ੀ ਏ, ਮੈਂ ਤੇ 8 ਆਨਿਆਂ ਦਾ ਦੇਣਾ ਲੈਣਾ ਤੇ 8 ਆਨੇ ਦੇ ਜਾ ਤੇ ਲੈ ਜਾ। ਹੁਣ ਉਹ 4 ਆਨਿਆਂ ਤੇ ਅਟਕ ਗਿਆ, ਅੱਗੇ ਤੁਰ ਪਿਆ। ਉਹਨੇ ਸੋਚਿਆ ਇਹਨੂੰ ਕਿਹੜਾ ਕਿਸੇ ਹੋਰ ਜੌਹਰੀ ਨੇ ਮਿਲਣਾ ਹੈ ਤੇ ਮੈਨੂੰ ਪਿੱਛੋਂ ਆਵਾਜ਼ ਮਾਰੇਗਾ। ਜਿਵੇਂ ਆਪਾਂ ਕੱਪੜਿਆਂ ਵਾਲੀਆਂ ਦੁਕਾਨਾਂ ਤੋਂ ਤੁਰ ਪੈਂਦੇ ਵੀ ਭਾਈ ਇੰਨੇ ਦਾ ਸੂਟ ਲਾਣਾ ਹੈ, ਠੀਕ ਆ, ਬਹੁਤੀਆਂ ਬੀਬੀਆਂ ਇਦਾਂ ਕਰਦੀਆਂ ਕਿ ਭਾਈ ਪਿੱਛੋਂ ਆਵਾਜ਼ਾਂ ਮਾਰਨ। ਹੁਣ ਉਹ ਤੁਰ ਪਿਆ, ਪਰ ਉਹਨੂੰ ਅੱਗੋਂ ਇੱਕ ਹੋਰ ਜੌਹਰੀ ਟੱਕਰ ਗਿਆ। ਉਹ ਜੌਹਰੀ ਕਹਿੰਦਾ, ਆਹ ਜਿਹੜਾ ਪੱਥਰ ਟੰਗਿਆ ਈ ਗਧੇ ਦੇ ਗਲ 'ਚ, ਇਹਦੀ ਕੀਮਤ ਕਿੰਨੀ? ਉਹ ਕਹਿੰਦਾ, 8 ਆਨੇ। ਹੁਣ ਉਹਨੂੰ ਕੀਮਤ ਦਾ ਪਤਾ ਸੀ, ਉਹ ਕਹਿੰਦਾ, 1 ਰੁਪਈਆ ਚੱਕ ਤੇ ਮੈਨੂੰ ਦੇ ਦੇ। ਉਹ 1 ਰੁਪਈਏ 'ਚ ਲੈ ਗਿਆ। ਹੁਣ ਦੂਸਰਾ ਜੌਹਰੀ ਦੂਰੋਂ ਵੇਖ ਰਿਹਾ ਸੀ, ਉਹ ਮੁੜ ਕੇ ਵਾਪਸ ਆਇਆ। ਕਹਿੰਦਾ, "ਓ ਪਾਗਲਾ, ਇਹਦੀ ਕੀਮਤ ਤੇ ਕਰੋੜਾਂ ਦੀ ਏ ਤੇ ਤੂੰ ਇਹਨੂੰ ਆਨਿਆਂ 'ਚ, 1 ਰੁਪਈਏ 'ਚ ਵੇਚ ਦਿੱਤਾ।" ਕਹਿੰਦਾ, ਮੈਨੂੰ ਇਸ ਗੱਲ ਦੀ ਬਿਲਕੁਲ ਵੀ ਕੋਈ ਨਮੋਸ਼ੀ ਨਹੀਂ ਕਿ ਮੈਨੂੰ ਘਾਟਾ ਪੈ ਗਿਆ। ਮੈਂ ਤੇ ਘੁਮਿਆਰ ਹਾਂ, ਮੈਨੂੰ ਤੇ ਇਹਦੀ ਕੀਮਤ ਦਾ ਹੀ ਨਹੀਂ ਪਤਾ ਕਿ ਇਹਦੀ ਕੀਮਤ ਕਿੰਨੀ ਕੁ ਹੈ। ਕਹਿੰਦਾ, ਇਹ ਨਮੋਸ਼ੀ ਤੈਨੂੰ ਹੋਣੀ ਚਾਹੀਦੀ ਹੈ ਇਹ ਘਾਟਾ ਤੈਨੂੰ ਪਿਆ, ਮੈਨੂੰ ਕੋਈ ਘਾਟਾ ਨਹੀਂ ਪਿਆ। ਮੈਨੂੰ ਤੂੰ 8 ਆਨੇ ਦੇਣਾ ਸੀ, 4 ਆਨੇ ਤੇ ਆ ਗਿਆ। ਅਗਲੇ ਨੇ ਰੁਪਈਆ ਦਿੱਤਾ, ਮੈਨੂੰ ਤੇ ਪ੍ਰੋਫਿਟ ਹੋਇਆ, ਕਿਉਂਕਿ ਮੈਨੂੰ ਇਹਦੀ ਕੀਮਤ ਦਾ ਨਹੀਂ ਪਤਾ। ਤੈਨੂੰ ਕੀਮਤ ਦਾ ਪਤਾ ਸੀ, ਪਰ ਤੂੰ ਇਹਦੀ ਕੀਮਤ ਨਹੀਂ ਪਾਈ। ਅਗਲੇ ਨੇ 1 ਰੁਪਈਆ ਦਿੱਤਾ, ਇਹਦੀ ਨਮੋਸ਼ੀ ਤੈਨੂੰ ਹੋਣੀ ਚਾਹੀਦੀ ਹੈ। ਹੁਣ ਧਿਆਨ ਨਾਲ ਸੁਣਿਓ, ਤੁਹਾਡੀ ਝੋਲੀ ਵਿੱਚ ਸਤਿਗੁਰਾਂ ਨੇ ਕੌਮ ਦੇ ਹੀਰੇ ਪਾਏ। ਇਹ ਢਾਡੀ, ਇਹ ਰਾਗੀ, ਇਹ ਪ੍ਰਚਾਰਕ ਕੌਮ ਦੇ ਹੀਰੇ, ਪਰ ਬਹੁਤਿਆਂ ਨੂੰ ਇਹਨਾਂ ਕੌਮ ਦੇ ਹੀਰਿਆਂ ਦੀ ਕੀਮਤ ਹੀ ਨਹੀਂ ਪਤਾ ਲੱਗੀ, ਨਹੀਂ ਪਤਾ ਲੱਗੀ ਸਰ। ਤੇ ਸੱਚ ਆ, ਅਸੀਂ ਇਹਨਾਂ ਦੀ ਕੀਮਤ ਪਾਟੇ ਹੋਏ, ਗਲੇ ਹੋਏ, ਸੜੇ ਹੋਏ 10 ਰੁਪਏ ਸਮਝ ਕੇ ਰੱਖ ਦਿੱਤੇ ਵੀ ਸ਼ਾਇਦ ਇਹਨਾਂ ਦੇ ਲਾਇਕ ਹੀ ਨੇ, ਪਰ ਨਹੀਂ ਸਮਝੇ ਕਿ ਕੋਈ PhD ਕਰਕੇ ਬੈਠਾ ਹੈ, ਕੋਈ MPhil ਕਰਕੇ ਬੈਠਾ, ਕੋਈ MA ਕਰਕੇ ਬੈਠਾ ਹੈ। ਅਸੀਂ ਕੀ ਸਮਝਿਆ ਕਿ ਅਨਪੜ੍ਹ ਟੋਲਾ ਹੈ, ਇਹ ਕਿਹੜਾ ਕਿਸੇ ਕਾਲਜ 'ਚ ਗਏ ਆ, ਕਿਹੜਾ ਯੂਨੀਵਰਸਿਟੀ ਕਿਸੇ 'ਚ ਪੜ੍ਹੇ ਆ। ਸਾਡੀ ਸੋਚ ਕਿੱਥੇ ਸੀ? ਸਾਡੀ ਸੋਚ ਉਸ ਘੁਮਿਆਰ ਵਾਲੀ ਸੀ। ਕਿਉਂ? ਕਿਉਂਕਿ ਅਸੀਂ ਹੀਰਿਆਂ ਨੂੰ ਆਪਣੇ ਗੁਰਦੁਆਰਿਆਂ 'ਚ ਰੱਖ ਲਿਆ, ਅਸੀਂ ਹੀਰਿਆਂ ਨੂੰ ਕੈਦੀ ਬਣਾ ਕੇ ਰੱਖ ਲਿਆ। ਆ ਪਿੱਛੇ ਜਿਹੇ ਸਰੂਪ ਸਿੰਘ ਕੰਡਿਆਣਾ ਨੇ ਗੱਲ ਕੀਤੀ ਆਸਟ੍ਰੇਲੀਆ ਤੋਂ, ਬਹੁਤਿਆਂ ਨੇ ਵੇਖੀ ਹੋਏਗੀ ਉਹ ਵੀਡੀਓ। ਅਸੀਂ ਹੀਰਿਆਂ ਨੂੰ ਕੈਦੀ ਤੇ ਬਣਾ ਲਿਆ, ਅਸੀਂ ਹੀਰਿਆਂ ਨੂੰ ਟੁੱਕੜ ਬੂਝ ਤੇ ਬਣਾ ਦਿੱਤਾ, ਅਸੀਂ ਹੀਰਿਆਂ ਨੂੰ ਸਿਰਫ ਸਫੈਦ ਪੋਸ਼ ਤੇ ਕਹਿ ਦਿੱਤਾ, ਪਰ ਉਹਨਾਂ ਹੀਰਿਆਂ ਦੀ ਕਦਰ ਨਹੀਂ ਪਾਈ। ਹਾਲਾਂਕਿ ਇਸ ਗੱਲ ਦਾ ਸਾਨੂੰ ਪਤਾ ਸੀ, ਪਰ ਅਸੀਂ ਕੀਮਤ ਨਹੀਂ ਪਾਈ। ਅਸੀਂ ਕੀਮਤ ਰੱਖੀ ਗਲੇ ਸੜੇ 10 ਰੁਪਏ ਪਾਟੇ। ਕਿਸੇ ਦੁਕਾਨਦਾਰ ਦੀ ਹੱਟੀ ਤੇ ਜਾਓ ਤੇ ਮਾਫ ਕਰਨਾ, ਉਹ ਵੀ ਉਹ 10 ਰੁਪਏ ਨਹੀਂ ਲੈਂਦਾ ਜਿਹੜੇ ਤੁਸੀਂ ਗਲੇ ਸੜੇ ਰਾਗੀਆਂ ਤੇ ਢਾਡੀਆਂ ਨੂੰ ਰੱਖ। ਠੀਕ ਹੈ, ਤੁਸੀਂ ਸਨਮਾਨ ਕਰਦੇ ਹੋ, ਸਤਿਕਾਰ ਕਰਦੇ ਹੋ, ਪਰ ਸੋਚੋ ਕਿ ਹੀਰੇ ਦੀ ਕੀਮਤ ਕੀ ਹੈ ਤੇ ਅਸੀਂ ਕੀਮਤ ਕੀ ਅਦਾ ਕਰ ਰਹੇ ਹਾਂ, ਅਸੀਂ ਕੀਮਤ ਕੀ ਪਾ ਰਹੇ ਹਾਂ। ਕੀਮਤ ਪਾਈ ਬਾਪੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਕੀਮਤ ਦੀ ਗੱਲ ਕਰਨ ਲੱਗਾ, ਉਹਨਾਂ ਕੀਮਤ ਪਾਈ। ਸਤਿਗੁਰੂ ਨੇ ਭਾਈ ਮਰਦਾਨੇ ਨੂੰ ਕਿਹਾ ਸੀ, ਉਹ ਇਹਨਾਂ ਲੋਕਾਂ ਦੀ ਉਸਤਤ ਕਰਨੀ ਛੱਡ, ਰੱਬ ਦੀ ਉਸਤਤ ਕਰਿਆ ਕਰ।
ਤੇ ਰੱਬ ਦੀ ਉਸਤਤ ਕਰੇਗਾ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹੇਗੀ। ਤੇ ਸਚਾਈ ਏ, ਭਾਈ ਮਰਦਾਨੇ ਨੂੰ ਕਿਸੇ ਗੱਲ ਦੀ ਕੋਈ ਕਮੀ ਰਹਿਣ ਨਹੀਂ ਦਿੱਤੀ। ਮੈਂ ਕਹਿੰਦਾ ਦੁਨੀਆ ਤੇ ਜਿੱਡਾ ਵਧੀਆ ਤੇ ਸੋਹਣਾ ਵਿਆਹ ਭਾਈ ਮਰਦਾਨੇ ਦੀ ਬੇਟੀ ਦਾ ਹੋਇਆ ਨਾ, ਹੋ ਸਕਦਾ ਉਹਨਾਂ ਸਮਿਆਂ 'ਚ ਕਿਸੇ ਅਮੀਰ ਜ਼ਾਦੇ ਦੀ ਬੇਟੀ ਦਾ ਨਾ ਹੋਇਆ ਹੋਵੇ। ਕਿਉਂ? ਕਿਉਂਕਿ ਗੁਰੂ ਨਾਨਕ ਨੇ ਕੋਈ ਕਮੀ ਨਹੀਂ ਰਹਿਣ ਦਿੱਤੀ। ਗੁਰੂ ਨਾਨਕ ਕਿਹਾ, ਅਸੀਂ ਤੇਰੇ ਨਾਲ ਹਾਂ, ਜੇ ਤੂੰ ਕਰਤਾਰ ਦੀ ਉਸਤਤ ਕਰੇਗਾ, ਕਿਸੇ ਗੱਲ ਦੀ ਤੈਨੂੰ ਕਮੀ ਨਹੀਂ ਰਹੇਗੀ। ਅਸੀਂ ਕੀ ਕੀਤਾ? ਅਸੀਂ ਕੀ ਕੀਤਾ? ਸੋਚਿਓ ਕਦੇ। ਸਤਿਗੁਰੂ ਜੀ ਕਹਿੰਦੇ, ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਿਹਦੀ? ਜਿਹੜਾ ਹਰੀ ਦੀ ਮੈਨੂੰ ਗੱਲ ਸੁਣਾਵੇ, ਜਿਹੜਾ ਰੱਬ ਦੀ ਕੋਈ ਘਰ ਦੀ ਗੱਲ ਸੁਣਾਵੇ, ਉਹਦੇ ਲਈ ਮੈਂ ਆਪਣਾ ਸੀਸ ਵੱਢ ਕੇ ਵੀ ਦੇ ਦੇਵਾਂ ਤੇ ਬਿਨਾਂ ਸੀਸ ਤੋਂ ਸੇਵਾ ਕਰਾਂ, ਤੇ ਮੈਂ ਸਮਝਾਂਗਾ ਮੇਰਾ ਆਇਆ ਹੋਇਆ ਪ੍ਰਵਾਨ ਹੋ ਗਿਆ। ਤੇ ਅਸੀਂ ਕੀ ਸਮਝਿਆ? ਭਾਈ ਮਰਦਾਨਾ ਇੰਨਾ ਕੁ ਅਮੀਰ ਸੀ, ਯਾਦ ਰੱਖਿਓ ਇਸ ਗੱਲ ਨੂੰ। ਕਵੀ ਰਾਜ ਕਵੀ ਸੰਤੋਖ ਸਿੰਘ ਇਹ ਬਾਤ ਲਿਖਦੇ ਆ, ਤੁਸੀਂ ਇਤਿਹਾਸ ਵੀ ਸਰਵਣ ਕਰਦੇ ਹੋ ਇੱਥੋਂ ਸ਼ਾਮ ਨੂੰ, ਤੇ ਤੁਸੀਂ ਸੁਣਿਆ ਵੀ ਹੋਏਗਾ, ਵਿਚਾਰਿਆ ਵੀ ਹੋਵੇਗਾ ਕਿ ਜਦੋਂ ਭਾਈ ਸਾਹਿਬ ਭਾਈ ਮਰਦਾਨਾ ਜੀ ਪ੍ਰਚਾਰਕ ਫੇਰੀ ਤੇ ਪੂਰੇ ਹੋ ਗਏ, ਘਰ ਆਉਣਾ ਨਸੀਬ ਨਹੀਂ ਹੋਇਆ, ਗੁਰੂ ਨਾਨਕ ਸਾਹਿਬ ਨੇ ਉੱਥੇ ਹੀ ਸੰਸਕਾਰ ਕਰ ਦਿੱਤਾ। ਇਹ ਕਵੀ ਰਾਜ ਕਵੀ ਸੰਤੋਖ ਸਿੰਘ ਨੇ ਲਿਖਿਆ। ਤੇ ਸਰੰਦੇ ਨੂੰ, ਉਹਦੇ ਪੁੱਤਰ ਨੂੰ ਬੁਲਾਉਣ ਦੇ ਲਈ ਆਏ ਸ਼ਹਿਜ਼ਾਦੇ ਨੂੰ, ਬੁਲਾ ਕੇ ਲੈ ਕੇ ਗਏ। ਤੇ ਜਦੋਂ ਸੱਜਣ ਠੱਗ ਦੀ ਧਰਮਸ਼ਾਲਾ ਕੋਲ ਗਏ, ਉਹ ਕਹਿੰਦਾ ਭੁੱਖ ਲੱਗੀ ਏ, ਮੈਂ ਕੁਝ ਖਾਵਾਂ। ਧਰਮਸ਼ਾਲਾ 'ਚ ਜਦੋਂ ਗਿਆ, ਉਹਦੀ ਪੋਸ਼ਾਕ ਵੇਖ ਕੇ ਉਹਨੂੰ ਬੰਨ੍ਹ ਲਿਆ ਸੱਜਣ ਠੱਗ ਨੇ ਕਿ ਇਹਦੇ ਕੋਲ ਬੜਾ ਰੁਪਈਆ ਪੈਸਾ ਹੋਵੇਗਾ, ਕਿ ਪੋਸ਼ਾਕ ਬੜੀ ਮਹਿੰਗੀ ਪਾਈ ਸੀ। ਪੁੱਤਰ ਕਿਹਦਾ ਸੀ? ਕੀਰਤਨੀਏ ਦਾ, ਜਿਹਨੇ ਰਬਾਬ ਨਾਲ ਕੀਰਤਨ ਕੀਤਾ। ਭਾਈ ਮਰਦਾਨੇ ਦਾ ਪੁੱਤਰ ਤੇ ਉਹਦੀ ਪੋਸ਼ਾਕ ਏਡੀ ਮਹਿੰਗੀ ਕਿ ਸੱਜਣ ਠੱਗ ਭੁਲੇਖਾ ਖਾ ਗਿਆ। ਉਹਨੇ ਪੁੱਛਿਆ, ਕੌਣ ਹੈ ਤੂੰ? ਤੇ ਮਰਾਸੀਆਂ ਦਾ ਪੁੱਤਰ ਸੀ, ਝੂਠ ਨਹੀਂ ਸੀ ਬੋਲਿਆ ਕਿ ਮੈਂ ਕੋਈ ਅਮੀਰ ਜ਼ਾਦਾ। ਕਹਿੰਦਾ ਮਰਾਸੀ ਆਂ, ਡੂਮ ਆਂ। ਕਹਿੰਦਾ ਆਪਣੀ ਜਾਤ ਨਹੀਂ ਲੁਕੋਈ। ਕਹਿੰਦਾ ਨਹੀਂ, ਤੂੰ ਡੂਮ ਨਹੀਂ ਹੋ ਸਕਦਾ, ਤੂੰ ਮਰਾਸੀ ਨਹੀਂ ਹੋ ਸਕਦਾ। ਕਹਿੰਦੇ ਕਿਉਂ? ਕਹਿੰਦਾ ਤੇਰੀ ਤੇ ਪੋਸ਼ਾਕ ਬੜੀ ਸੋਹਣੀ ਹੈ, ਬੜੀ ਮਹਿੰਗੀ ਹੈ, ਹੀਰੇ ਜੜੇ ਹੋਏ ਆ, ਇਸ ਕਰਕੇ ਤੂੰ ਮਰਾਸੀ ਨਹੀਂ ਹੋ ਸਕਦਾ। ਕਹਿੰਦਾ ਮੈਂ ਮਰਾਸੀ ਹਾਂ। ਕਹਿੰਦਾ ਫਿਰ ਤੇਰਾ ਜਿਹੜਾ ਮੁਰਸ਼ਿਦ ਹੈ ਉਹ ਵਲੀ ਹੋਏਗਾ। ਕਹਿੰਦਾ ਹਾਂ, ਮੇਰਾ ਮੁਰਸ਼ਿਦ ਵਲੀ ਹੈ, ਗੁਰੂ ਨਾਨਕ ਮੇਰਾ ਮੁਰਸ਼ਿਦ ਹੈ। ਕਿਉਂ? ਮੇਰੇ ਪਿਤਾ ਨੇ ਇੰਨੇ ਸਾਲ ਗੁਰੂ ਨਾਨਕ ਸਾਹਿਬ ਨਾਲ ਰਬਾਬ ਵਜਾਈ ਏ ਤੇ ਮੈਂ ਗੁਰੂ ਨਾਨਕ ਦੇ ਘਰ ਦੇ ਕੀਰਤਨੀਏ ਦਾ ਪੁੱਤਰ ਹਾਂ। ਤੇ ਅੱਜ ਗੁਰੂ ਨਾਨਕ ਦੇ ਘਰ ਦੇ ਕੀਰਤਨੀਏ ਦੇ ਪੁੱਤਰ ਵਿਚਾਰੇ ਮੁਥਾਜ ਨੇ ਪੜ੍ਹਾਈ ਤੋਂ ਵੀ, ਉਹਨਾਂ ਦੇ ਸਕੂਲਾਂ ਦੀਆਂ ਫੀਸਾਂ ਨਹੀਂ ਜਾਂਦੀਆਂ।
ਉਹ ਵਿਚਾਰੇ ਵੇਖਦੇ ਆ ਵੀ ਫੀਸ ਕਿੱਥੋਂ ਭਰੀਏ। ਕਿਉਂ? ਕਿਉਂਕਿ ਅਸੀਂ ਕਦਰ ਨਹੀਂ ਕੀਤੀ ਉਹਨਾਂ ਹੀਰਿਆਂ ਦੀ। ਬਹੁਤੇ ਲੋਕ ਇਹ ਕਿੱਤਾ ਛੱਡ ਗਏ, ਬਹੁਤੇ ਲੋਕ ਇਹ ਫੀਲਡ ਛੱਡ ਗਏ। ਉਹ ਕਹਿੰਦੇ ਕੀ ਲੈਣਾ ਹੈ? ਕਿਉਂਕਿ ਮੈਂ ਇੱਕ ਛੋਟੀ ਜਿਹੀ ਗੱਲ ਕਰਨ ਲੱਗਾ। ਇਸ ਫੀਲਡ ਚੋਂ ਨਿਕਲੇ ਲੋਕ ਢਾਡੀ ਸਨ, ਤੇ ਢਾਡੀ ਜਿਹੜੇ ਸਨ ਉਹ ਵੀਰ, ਢਾਡੀ ਵੀਰ ਇਹ ਕਿੱਤਾ ਛੱਡ ਕੇ ਨਚਾਰ ਬਣ ਗਏ। ਉਹਨਾਂ ਸਮਿਆਂ 'ਚ ਅਗਲੇ ਨੂੰ 1100 ਦਿੱਤਾ ਜਾਂਦਾ ਸੀ ਤੇ ਚੁੱਭਦਾ ਸੀ ਇਹ 1100 ਬੜਾ ਜ਼ਿਆਦਾ ਹੈ। ਅੱਜ ਉਹ ਕਿਤੇ ਗਿੱਧਾ ਭੰਗੜਾ ਪਾਉਣ ਲਈ ਜਾਂਦੇ ਨੇ, ਗਿੱਧਾ ਭੰਗੜਾ ਪਾਉਣ ਲਈ। ਇਹ ਜੇ ਕਿਸੇ ਨੇ ਮੈਨੂੰ ਬਾਅਦ 'ਚ ਪੁੱਛਣਾ ਹੋਇਆ ਤਾਂ ਮੈਂ ਦੱਸ ਵੀ ਦਾਂਗਾ। ਉਹ ਵੀਰ ਗਿੱਧਾ ਭੰਗੜਾ ਪਾਉਣ ਲਈ ਜਾਂਦੇ ਨੇ, ਛੱਡ ਕੇ ਕੰਮ, ਤੇ ਅਗਲੇ ਠੋਕ ਕੇ ਕਹਿੰਦੇ 50,000 ਲੈਣਾ ਹੈ, 60,000 ਲੈਣਾ ਹੈ, ਲੱਖ ਰੁਪਈਆ ਲਾਂਗੇ, ਤੇ ਲੋਕ ਹੱਸ ਕੇ ਦਿੰਦੇ ਆ। ਤੇ ਸਾਨੂੰ ਨੱਕ ਡੋਬ ਕੇ ਨਹੀਂ ਮਰ ਜਾਣਾ ਚਾਹੀਦਾ? ਕਾਹਦੇ ਲਈ? ਕਿ ਅਸੀਂ ਕੌਮ ਦੇ ਹੀਰਿਆਂ ਨੂੰ ਨਚਾਰ ਬਣਾ ਦਿੱਤਾ, ਅਸੀਂ ਕੌਮ ਦੇ ਹੀਰਿਆਂ ਨੂੰ ਨੱਚਣ ਗਾਉਣ ਵਾਲੇ ਬਣਾ ਦਿੱਤਾ। ਉਹਦਾ ਕਾਰਨ ਸੀ ਕਿ ਅਸੀਂ ਗੁਰੂ ਨਾਨਕ ਸਾਹਿਬ ਵਰਗਾ ਸਤਿਕਾਰ ਨਾ ਦੇ ਸਕੇ, ਅਸੀਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵਰਗਾ ਸਤਿਕਾਰ ਨਾ ਦੇ ਸਕੇ। ਗੱਲ ਵੱਖਰੀ, ਭਾਈ ਸੱਤਾ ਤੇ ਬਲਵੰਡ ਬੇਮੁਖ ਹੋ ਕੇ ਚਲੇ ਗਏ, ਪਰ ਭਾਈ ਲੱਧਾ ਪਰਉਪਕਾਰੀ ਨੇ ਆਪਣਾ ਮੂੰਹ ਕਾਲਾ ਕਰਕੇ ਸਤਿਗੁਰਾਂ ਦੇ ਦਰ ਤੇ ਉਹਨਾਂ ਨੂੰ ਮਾਫੀ ਮੰਗਾਈ। ਤੇ ਐਡਾ ਵੱਡਾ ਅਦਬ ਹੈ ਅੱਜ ਭਾਈ ਸੱਤਾ ਤੇ ਬਲਵੰਡ ਦਾ, ਜਿੱਥੇ 1430 ਅੰਗਾਂ 'ਚ 15 ਭਗਤ ਸਾਹਿਬਾਨ, ਪੰਜ ਗੁਰੂ ਸਾਹਿਬਾਨ, ਛੇ ਗੁਰੂ ਸਾਹਿਬਾਨ, 11 ਭੱਟ ਸਾਹਿਬਾਨ, ਤਿੰਨ ਗੁਰਸਿੱਖਾਂ ਨੂੰ ਸਿਜਦਾ ਕਰਦੇ ਹੋ ਨਾ, ਉਹਨਾਂ ਤਿੰਨ ਗੁਰਸਿੱਖਾਂ ਚੋਂ ਭਾਈ ਸਾਹਿਬ ਭਾਈ ਸੱਤਾ ਤੇ ਬਲਵੰਡ ਨੂੰ ਵੀ ਸਿਜਦਾ ਹੁੰਦਾ ਹੈ। ਕਿਉਂਕਿ 22 ਵਾਰਾਂ ਨੇ, 22 ਵਾਰਾਂ ਦੇ ਵਿੱਚੋਂ ਇੱਕ ਵਾਰ ਭਾਈ ਸੱਤਾ ਤੇ ਬਲਵੰਡ ਜੀ ਦੀ ਹੈ। ਦੋ ਵਾਰਾਂ ਐਸੀਆਂ ਗੁਰੂ ਗ੍ਰੰਥ ਸਾਹਿਬ 'ਚ ਜਿਹੜੀਆਂ ਰਾਗ ਮੁਕਤ ਨੇ, ਮਾਫ ਕਰਨਾ, ਸ਼ਲੋਕਾਂ ਤੋਂ ਬਿਨਾਂ ਨੇ, ਸ਼ਲੋਕਾਂ ਤੋਂ ਬਿਨਾਂ ਨੇ। ਇੱਕ ਬਸੰਤ ਕੀ ਵਾਰ ਤੇ ਇੱਕ ਭਾਈ ਸੱਤਾ ਤੇ ਬਲਵੰਡ ਜੀ ਕੀ ਵਾਰ ਹੈ ਜੀ। ਇਹਦੇ 'ਚ ਸ਼ਲੋਕ ਨਹੀਂ ਗੇ, ਸਿਰਫ ਪੌੜੀਆਂ ਨੇ, ਸਿਰਫ ਪੌੜੀਆਂ। ਕਾਰਨ ਕੀ? ਉਹ ਰਾਗੀ ਵੀ ਪਰਵਾਨੇ ਗਏ, ਪ੍ਰਵਾਨ ਹੋ ਗਏ, ਕਿਉਂਕਿ ਸਤਿਗੁਰਾਂ ਨੇ ਬੜੇ ਅਦਬ ਤੇ ਸਤਿਕਾਰ ਕੀਤਾ ਉਹਨਾਂ ਦਾ, ਉਹਨਾਂ ਰਾਗੀਆਂ ਦਾ, ਉਹਨਾਂ ਗ੍ਰੰਥੀਆਂ ਦਾ। ਅੱਜ ਲੋੜ ਹੈ ਸਾਨੂੰ ਸੰਭਾਲਣ ਦੀ। ਮੈਂ ਇੱਕ ਵੀਡੀਓ ਵੇਖੀ, ਬੜਾ ਰੋਸ ਆਇਆ ਆਪਣੇ ਆਪ ਨੂੰ ਕਿ ਅਸੀਂ ਗੁਰਦੁਆਰਿਆਂ ਤੇ ਸੋਨਾ ਲਾਉਣ ਵਾਲੇ ਤੇ ਬਣ ਗਏ। ਅਸੀਂ ਆਲੀਸ਼ਾਨ ਗੁਰਦੁਆਰੇ ਤੇ ਲਾ ਲਏ, ਬਣਾ ਲਏ, ਡਾਊਨ ਸੀਲਿੰਗਾਂ ਕਰਕੇ, ਏਸੀ ਲਾ ਲਾ ਕੇ, ਪਰ ਕਦੀ ਗ੍ਰੰਥੀ ਦਾ ਲਾਚਾਰਪੁਣਾ ਵੇਖਿਆ?
ਕਦੀ ਗ੍ਰੰਥੀ ਦਾ ਦੁੱਖ ਵੇਖਿਆ, ਸਮਝਿਆ ਕਦੀ? ਬਿਲਕੁਲ ਨਹੀਂ। ਇੱਕ ਗ੍ਰੰਥੀ ਸਿੰਘ ਆਪ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਕੇ, ਵਿਚਾਰਾ ਹੈਂਡੀਕੈਪਟ, ਮੈਂ ਉਹਨੂੰ ਮਾੜਾ ਨਹੀਂ ਕਹਾਂਗਾ, ਉਹ ਆਪਣੀ ਕਿਰਤ ਕਰ ਰਿਹਾ, ਤੇ ਪੌੜੀਆਂ ਤੋਂ ਉਤਰਦਾ ਥੱਲੇ, ਪੌੜੀ ਕਾ ਉਹਦੇ ਹੱਥ 'ਚ, ਹੈਂਡੀਕੈਪਟ ਹੈ, ਤੇ ਗੁਰੂ ਗ੍ਰੰਥ ਸਾਹਿਬ ਚੁੱਕਿਆ ਉਹਨੇ ਸਿਰ ਤੇ। ਕੀ ਉਹ ਚੌਰ ਕਰੇਗਾ? ਕੀ ਕਰੇਗਾ ਉਹ? ਗ੍ਰੰਥੀ ਸਾਹਿਬ ਉਹ ਰੱਖ ਲਿਆ ਵਿਚਾਰਾ ਜਿਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਮੈਂ ਉਹਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਉਹ ਆਪਣੀ ਡਿਊਟੀ ਨਿਭਾ ਰਿਹਾ, ਆਪਣਾ ਫਰਜ਼ ਨਿਭਾ ਰਿਹਾ। ਗ੍ਰੰਥੀ ਦੀ ਗਲਤੀ ਥੋੜਾ ਉੱਥੇ, ਗ੍ਰੰਥੀ ਉਹਨਾਂ ਕਮੇਟੀ ਵਾਲਿਆਂ ਦੀ। ਜੇ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕੁਛ ਵੀ ਹੋ ਸਕਦਾ ਜੀ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਮੈਂ ਆਪਣੇ ਗੁਰੂ ਦਾ ਨਿਰਾਦਰ ਨਹੀਂ ਕਰਦਾ, ਕੁਛ ਵੀ ਹੋ ਸਕਦਾ। ਫਿਰ ਅਸੀਂ ਕਹਿੰਦੇ ਹਾਂ ਜੀ ਨਿਰਾਦਰ ਹੋ ਗਿਆ, ਬੇਅਦਬੀ ਹੋ ਗਈ। ਕਿੰਨੇ ਕਰਵਾਈ? ਅਸੀਂ ਖੁਦ ਕਰਵਾਈ, ਕਿਉਂਕਿ ਅਸੀਂ ਇੱਕ ਚੰਗਾ ਗ੍ਰੰਥੀ ਨਾ ਰੱਖ ਸਕੇ। ਤੇ ਜੇ ਰੱਖੇ ਅਸੀਂ ਗ੍ਰੰਥੀ, ਕਿਸੇ ਦੀ 3000, ਕਿਸੇ ਦੀ 2500 ਤਨਖਾਹ, 2500 3000 ਤੁਹਾਡਾ ਬੱਚਾ ਬਾਜ਼ਾਰ ਜਾਵੇ ਨਾ ਤੇ ਖਾਣ ਪੀਣ ਤੇ ਫੂਕ ਦਿੰਦਾ ਹੈ। ਇਹ ਸੱਚਾਈ ਅੱਜ ਸਾਡੀ ਕੌਮ ਦੀ। ਅਸੀਂ ਫਿਰ ਕਹਿੰਦੇ ਹਾਂ ਚੰਗੇ ਗ੍ਰੰਥੀ ਨਹੀਂ, ਚੰਗੇ ਕਥਾਵਾਚਕ ਨਹੀਂ ਹਨ, ਪਰ ਤੁਸੀਂ ਉਹਨਾਂ ਨੂੰ ਵੇਖ ਨਹੀਂ ਰਹੇ, ਉਹਨਾਂ ਰਤਨਾਂ ਦੀ ਤੁਹਾਨੂੰ ਸਾਂਝੋ ਸੰਭਾਲ ਨਹੀਂ ਕਰਨੀ ਆ ਰਹੀ। ਇਹ ਕਾਰਨ ਹੈ ਸਾਡੀ ਕੌਮ ਦਾ, ਇਹ ਤਰਾਸਦੀ ਹੈ। ਨਾ ਬਣਾਓ ਇੰਨੇ ਗੁਰਦੁਆਰੇ, ਇੱਕ ਬਣਾ ਲਓ। ਇਹ ਜਾਤਾਂ ਦੇ ਨਾਂ ਤੇ, ਪਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਵਰਨ ਵੰਡਾਂ ਦੇ ਨਾਮ ਤੇ ਇਹ ਉਹੀ ਕੰਮ ਸ਼ੁਰੂ ਹੋ ਗਿਆ ਜਿਹੜਾ ਗੁਰੂ ਨਾਨਕ ਸਾਹਿਬ ਦੇ ਵਕਤ ਸੀ ਕਿ ਸ਼ੂਦਰਾਂ ਦਾ ਆਹ ਖੂਹ ਹੈ, ਬ੍ਰਾਹਮਣਾਂ ਦਾ ਆਹ ਖੂਹ ਹੈ, ਖੱਤਰੀਆਂ ਦਾ ਆਹ, ਇਹ ਇਹਦੇ ਤੋਂ ਪਾਣੀ ਨਹੀਂ ਭਰ ਸਕਦਾ, ਇਹ ਇਹਦੇ ਤੋਂ ਨਹੀਂ ਭਰ ਸਕਦਾ। ਸਾਡੇ ਵੀ ਤੇ ਹਾਲਾਤ ਉਹੀ ਨੇ। ਇਹ ਜੱਟਾਂ ਦਾ ਗੁਰਦੁਆਰਾ ਹੈ, ਇਹ ਰਵਿਦਾਸੀਆਂ ਦਾ ਗੁਰਦੁਆਰਾ ਹੈ। ਜੱਟ ਰਵਿਦਾਸੀਆਂ ਵਾਲੇ ਤੇ ਜਾ ਕੇ ਰਾਜੀ ਨਹੀਂ ਤੇ ਰਵਿਦਾਸੀਏ ਜੱਟਾਂ ਤੇ ਜਾ ਕੇ ਰਾਜੀ। ਓਏ ਭਲਿਓ, ਇਹ ਸਮਝੋ ਗੁਰੂ ਗ੍ਰੰਥ ਸਾਹਿਬ ਉਹੀ ਹੈ। ਉਹ ਤੇ ਕਹਿ ਰਿਹਾ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਜਾਂ ਤੇ ਇਸ ਬਾਪੂ ਨੇ ਕਿਹਾ ਹੋਵੇ ਵੀ ਖੱਤਰੀ ਅਲੱਗ ਨੇ, ਸ਼ੂਦਰ ਅਲੱਗ ਨੇ, ਵੈਸ਼ ਅਲੱਗ ਨੇ, ਬ੍ਰਾਹਮਣ ਅਲੱਗ ਹੈ। ਇੱਥੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਗਿਆ। ਅੱਜ ਲੋੜ ਹੈ ਸਾਨੂੰ ਇਸ ਗੱਲ ਨੂੰ ਸਮਝਣ ਦੀ, ਬਹੁਤੇ ਗੁਰਦੁਆਰੇ ਬਣਾਉਣ ਦੀ ਲੋੜ ਨਹੀਂ।
ਇੱਕ ਗੁਰੂ ਘਰ ਹੋਵੇ ਤੇ ਗ੍ਰੰਥੀ ਹੋਵੇ ਸਤਿਗੁਰੂ ਦੀ ਕਿਰਪਾ ਸਦਕਾ ਪੜ੍ਹਿਆ ਲਿਖਿਆ, ਵੈਲ ਐਜੂਕੇਟਡ, ਤੇ ਉਹਨੂੰ ਕਹੋ ਗ੍ਰੰਥੀ ਸਿੰਘ ਨੂੰ ਕਿ ਤੁਸੀਂ ਹੋਰ ਅੱਗੇ ਪੜ੍ਹੋ, ਅਸੀਂ ਪੜ੍ਹਾਵਾਂਗੇ, ਤੁਹਾਡੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਤੁਸੀਂ ਸਾਡੇ ਬੱਚਿਆਂ ਨੂੰ ਗੁਰਬਾਣੀ ਦੀ ਸੋਝੀ ਦਿਓ। ਹੁਣ ਜਿਹੜਾ ਗ੍ਰੰਥੀ ਵਿਚਾਰਾ ਸਵੇਰੇ ਉੱਠ ਕੇ ਪ੍ਰਕਾਸ਼ ਕਰਕੇ, ਨਿਤਨੇਮ ਕਰਕੇ, ਡੋਲੂ ਚੁੱਕ ਕੇ ਲੋਕਾਂ ਦੇ ਘਰਾਂ 'ਚ ਮੰਗਣ ਲਈ ਜਾਂਦਾ ਫਿਰਦਾ, ਮੰਗਤਾ ਬਣਾ ਕੇ ਰੱਖ ਦਿੱਤਾ ਗੁਰੂ ਨਾਨਕ ਘਰ ਦੇ ਕੀਰਤਨੀਆਂ ਤੇ ਗ੍ਰੰਥੀਆਂ ਨੂੰ, ਉਹ ਤੁਹਾਡੇ ਬੱਚਿਆਂ ਨੂੰ ਕੀ ਗੁਰਬਾਣੀ ਦੀ ਸੋਝੀ ਦਊਗਾ? ਉਹਨੂੰ ਤੇ ਵਿਚਾਰੇ ਨੂੰ ਆਪ ਨਹੀਂ ਪਤਾ, ਉਹਦੀ ਤੇ ਮੱਤ ਮਾਰੀ ਪਈ ਡੋਲੂ ਚੁੱਕ ਚੁੱਕ ਕੇ। ਤੇ ਤੁਸੀਂ ਕਹਿੰਦੇ ਸਾਡੇ ਬੱਚਿਆਂ ਨੂੰ ਇਹ ਗੁਰਬਾਣੀ ਨਹੀਂ ਸਿਖਾਉਂਦੇ, ਕਿਵੇਂ ਸਿਖਾਉਣਗੇ ਜੀ ਉਹ? ਜਿਨ੍ਹਾਂ ਨੂੰ ਆਪ ਬਾਣੀ ਨਹੀਂ ਪੜ੍ਹਨੀ ਆਉਂਦੀ ਸ਼ੁੱਧ ਕਹਿ ਲਓ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਆ ਕੇ ਤੁਹਾਨੂੰ ਬਾਣੀ ਦੇ ਅਰਥ ਕਰਕੇ ਸੁਣਾਉਣਗੇ? ਕਿਵੇਂ ਦੱਸਣਗੇ ਉਹ? ਕਿਉਂਕਿ ਅਸੀਂ ਬਣਦਾ ਹੋਇਆ ਹੱਕ ਉਹਨਾਂ ਨੂੰ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਸਮਝਿਆ ਨਹੀਂ। ਜੋ ਉਹ ਹੀਰੇ ਸਨ, ਕੌਮ ਦੇ ਹੀਰੇ, ਅਸੀਂ ਬੜੇ ਹੀਰੇ ਗਵਾ ਲਏ। ਸਾਡੀ ਹਾਲਤ ਤੇ ਅਸੀਂ ਇਹੀ ਸਮਝਦੇ ਹਾਂ ਘੁਮਿਆਰ ਵਾਲੀ, ਉਹਨੇ ਵਿਚਾਰੇ ਸੋਚਿਆ ਕਿ ਇਹ ਪੱਥਰ ਹੈ ਕੋਈ ਚਮਕੀਲਾ, ਤੇ ਕਿਸੇ 1 ਰੁਪਿਆ ਦਿੱਤਾ ਤੇ ਵੇਚ ਦਿੱਤਾ। ਤੇ ਅਸੀਂ ਵੀ ਤੇ ਇਹੀ ਕੀਤਾ, ਕੌਮ ਦੇ ਹੀਰਿਆਂ ਨੂੰ 3-3 ਹਜ਼ਾਰ ਤੇ 4-4 ਹਜ਼ਾਰ ਤੇ ਗ੍ਰੰਥੀ ਰੱਖਿਆ। ਇਹ ਨਹੀਂ ਆ ਕਿ ਮੇਰੇ ਵੀਰ ਪੜ੍ਹੇ ਲਿਖੇ ਨਹੀਂ, ਕਿਉਂਕਿ ਮੇਰਾ ਇਹ ਫੀਲਡ ਹੈ ਤੇ ਮੈਂ ਜਾਣਦਾ ਬੜੇ ਵੀਰ ਐਸੇ ਆ, ਵੈਲ ਐਜੂਕੇਟਡ ਆ, ਪੜ੍ਹੇ ਲਿਖੇ ਆ। ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਸਿਰਫ ਟੁੱਕੜ ਬੂਝ ਆ, ਜਿਨ੍ਹਾਂ ਨੂੰ ਪਤਾ ਵੀ ਅਸੀਂ ਨਾ ਪੜ੍ਹਨਾ, ਨਾ ਸਾਨੂੰ ਪੜ੍ਹਨ ਦੀ ਲੋੜ ਹੈ, ਜੋ ਮਰਜ਼ੀ ਸੁਣਾ ਕੇ ਚੱਲ ਜਾਓ, ਕਿਹੜਾ ਲੋਕਾਂ ਨੇ ਬਾਂਹ ਫੜ ਕੇ ਪੁੱਛਣਾ ਬਾਬਾ ਜੀ ਇਹ ਕਿੱਥੋਂ ਸੁਣਾਇਆ। ਅਸੀਂ ਪੜ੍ਹਿਆਂ ਲਿਖਿਆਂ ਦੀ ਕਮ ਸੇ ਕਮ ਕਦਰ ਕਰੀਏ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਾਲ, ਸਿਧਾਂਤ ਨਾਲ ਜੋੜਦੇ ਆ, ਉਹਨਾਂ ਦੀ ਕਦਰ ਕਰੋ। ਗੁਰੂ ਸਾਹਿਬਾਨਾਂ ਨੇ ਕੀਤੀ ਹੈ, ਅੱਜ ਤੱਕ ਨਹੀਂ ਸੁਣਿਆ ਕਿ ਭਾਈ ਮਰਦਾਨੇ ਵਰਗੇ, ਸੱਤਾ ਜੀ ਬਲਵੰਡ ਜੀ ਵਰਗੇ, ਨੱਥੇ ਤੇ ਅਬਦੱਲੇ ਵਰਗੇ ਲੋਕਾਂ ਦੇ ਦਰਾਂ ਤੇ ਮੰਗਦੇ ਫਿਰਦੇ ਸੀ। ਮੰਗਤੇ ਥੋੜਾ ਸਨ ਉਹ, ਬੜੀ ਸ਼ਾਨੋ ਸ਼ੌਕਤ ਨਾਲ ਰਹਿੰਦੇ ਸਨ, ਉਹਨਾਂ ਦਾ ਰੁਤਬਾ ਬੜਾ ਵੱਡਾ ਸੀ। ਜਿੱਥੇ ਗੁਰੂ ਸਾਹਿਬਾਨਾਂ ਨੂੰ ਨਮਸਕਾਰ ਹੁੰਦੀ ਸੀ, ਸੱਚ ਹੈ, ਉੱਥੇ ਗੁਰੂ ਘਰ ਦੇ ਕੀਰਤਨੀਆਂ ਦਾ ਵੀ ਓਨਾ ਅਦਬ ਤੇ ਸਤਿਕਾਰ ਹੁੰਦਾ ਸੀ, ਓਨਾ ਅਦਬ ਤੇ ਸਤਿਕਾਰ ਉਹਨਾਂ ਦਾ ਹੁੰਦਾ ਸੀ।
ਕਲਗੀਧਰ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ 52 ਕਵੀ ਰਹਿੰਦੇ ਨੇ, ਪਰ 52 ਦੇ 52 ਕਵੀਆਂ ਚੋਂ ਕਿਸੇ ਕਵੀ ਬਾਰੇ ਨਹੀਂ ਸੁਣਿਆ ਹੋਣਾ ਕਿ ਸਤਿਗੁਰਾਂ ਨੇ ਨਿਰਾਦਰ ਹੋਣ ਦਿੱਤਾ ਕਿਸੇ ਕਵੀ ਦਾ। ਕਵੀ ਹੰਸ ਵਰਗਿਆਂ ਨੂੰ, ਕਿਉਂਕਿ ਉਹ ਕਵੀ ਹੰਸ ਦੇ ਪਾਟੇ ਪੁਰਾਣੇ ਕੱਪੜੇ ਦਰਬਾਰ ਚ ਆਉਣ ਲੱਗਾ ਤੇ ਸਿੰਘਾਂ ਰੋਕ ਦਿੱਤਾ। ਇੱਕ ਸਿੰਘ ਨੇ ਕਿਹਾ, "ਉਹ ਜਾਣ ਦੇ, ਕੱਪੜਿਆਂ ਤੋਂ ਅੰਦਾਜ਼ਾ ਨਹੀਂ ਲਾਈਦਾ, ਹੋ ਸਕਦਾ ਹੈ ਇਹ ਬਹੁਤ ਵੱਡਾ ਵਿਦਵਾਨ ਹੋਵੇ।" ਜਦੋਂ ਅੰਦਰ ਗਿਆ, ਕਲਗੀਧਰ ਪਾਤਸ਼ਾਹ ਦੇ ਸਾਹਮਣੇ ਖਲੋਤਾ, "ਹਾਂਜੀ, ਆਓ, ਕੀ ਨਾਮ ਹੈ?" ਕਹਿੰਦਾ, "ਜੀ, ਲੋਕ ਤੇ ਕੰਸੂ ਹੰਸੂ ਕਹਿੰਦੇ ਆ।" ਸਤਿਗੁਰੂ ਜੀ ਕਹਿੰਦੇ, "ਕਵੀ ਹੰਸਰਾਜ ਜੀ।" ਸਤਿਗੁਰਾਂ ਨੇ ਕਵੀ ਹੰਸਰਾਜ ਕਿਹਾ, ਕਿਉਂਕਿ ਸਤਿਗੁਰੂ ਤੇ ਹਿਰਦੇ ਦੀ ਜਾਣਦੇ ਆ। ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਕਿਹਾ, ਕਵਿਤਾ ਅਲਾਪੋ। ਉਹਦੇ 'ਚ ਇੱਕ ਗੁਣ ਸੀ। ਸਾਡੇ ਲੋਕ ਤੇ ਲਿਖ ਕੇ ਲੈ ਕੇ ਆਉਂਦੇ ਆ ਨਾ, ਕਵੀ ਵੀ, ਕਵੀਸ਼ਰ ਵੀ, ਮਾਫ ਕਰਨਾ ਮੈਨੂੰ, ਪਰ ਉਹਦੇ 'ਚ ਗੁਣ ਸੀ, ਉਹ ਖੜਾ ਖਲੋਤਾ ਕਵਿਤਾ ਬਣਾ ਦਿੰਦਾ। ਉਹਦੇ 'ਚ ਗੁਣ ਸੀ ਕਿ ਉਹ ਖੜਾ ਖਲੋਤਾ ਕਵਿਤਾ ਅਲਾਪ ਦਿੰਦਾ ਸੀ। ਉਹਨਾਂ ਕਵਿਤਾ ਸੁਣਾਈ, ਐਸਾ ਸ਼ਾਨਦਾਰ ਸੀ, ਤੁਕਬੰਦੀ ਉਹਨੇ ਬਣਾਈ ਕਿ ਕਲਗੀਧਰ ਪਾਤਸ਼ਾਹ ਖੁਸ਼ ਹੋ ਗਏ। ਸਾਹਿਬਾ ਕਿਹਾ, "ਲਿਆਓ, ਜਿੰਨੀ ਦੌਲਤ ਕੈ ਖਜ਼ਾਨੇ 'ਚ ਲੈ ਆਓ।" ਵੇਖੋ ਮਾਣ ਤੇ ਸਤਿਕਾਰ ਸਾਡੇ ਕਵੀਆਂ ਦਾ, ਕਿੱਡੇ ਕਦਰਦਾਨ ਸਨ ਸਾਡੇ ਗੁਰੂ ਸਾਹਿਬਾਨ। ਉਹਨਾਂ ਕਿਹਾ, "ਲਿਆਓ।" ਸਾਰੀ ਮਾਇਆ ਇਕੱਤਰ ਕਰਕੇ, ਇਕੱਠੀ ਕਰਕੇ ਲਿਆਉਂਦੀ। ਤੇ ਉਹ ਕਵੀ ਲਾਲਚੀ ਨਹੀਂ ਸੀ, ਉਹਨੇ ਦੋ ਮੋਹਰਾਂ ਚੁੱਕੀਆਂ, ਕਹਿੰਦਾ, "ਕਲਗੀਧਰ ਪਾਤਸ਼ਾਹ, ਮੇਰਾ ਕੰਮ ਆ ਦੋ ਮੋਹਰਾਂ ਨਾਲ ਚੱਲ ਜਾਣਾ ਹੈ, ਮੈਨੂੰ ਹੋਰ ਮਾਇਆ ਦੀ ਲੋੜ ਕੋਈ ਨਹੀਂ, ਮੈਨੂੰ ਤੇ ਸਿੱਖੀ ਦਾਨ ਬਖਸ਼ੋ, ਨਾਮ ਦੀ ਦਾਤ ਬਖਸ਼ੋ।" ਕਲਗੀਧਰ ਪਾਤਸ਼ਾਹ ਕਹਿੰਦੇ, "ਇਹ ਵੀ ਮਿਲੇਗਾ, ਪਰ ਅੱਜ ਅਸੀਂ ਖੁਸ਼ ਹੋਏ ਆਂ ਤੇਰੀ ਇਸ ਕਵਿਤਾ ਤੋਂ ਤੇ ਤੈਨੂੰ ਸਾਰਾ ਕੁਝ ਦੇਣਾ ਚਾਹੁੰਦੇ ਆਂ, ਲੈ ਜਾ।" "ਸਤਿਗੁਰੂ, ਕਿਵੇਂ ਲੈ ਕੇ ਜਾਵਾਂਗਾ? ਮੇਰੇ ਕੋਲ ਤੇ ਕੋਈ ਸਾਧਨ ਨਹੀਂ।" ਸਾਹਿਬਾਂ ਨੇ ਪੰਜ ਸਿੰਘ ਨਾਲ ਭੇਜੇ, ਤਿਆਰ ਬਰ ਤਿਆਰ। ਇੱਕ ਹਾਥੀ ਮੰਗਾਇਆ, ਉਸ ਹਾਥੀ ਤੇ ਉਹ ਸਾਰਾ ਖਜ਼ਾਨਾ ਲੱਦ ਕੇ ਤੋਰਿਆ। ਤੇ ਜਦੋਂ ਜਾ ਰਹੇ ਸਨ, ਕਹਿਲੂਰ ਵਾਲੇ ਪਾਸੇ ਉਹਦਾ ਪਿੰਡ ਸੀ, ਨਗਰ ਸੀ ਕਵੀ ਹੰਸ ਦਾ। ਤੇ ਅੱਗੋਂ ਕਹਿਲੂਰ ਦਾ ਰਾਜਾ ਤੁਰਿਆ ਆਉਂਦਾ ਹੈ। ਉਹ ਆਂਹਦਾ ਹੈ, "ਇਹ ਕੌਣ ਹੈ?" ਤੇ ਕਵੀ ਹੰਸ ਉੱਤੋਂ ਕਹਿੰਦਾ, "ਮੈਂ ਕਲਗੀਧਰ ਸੱਚੇ ਪਾਤਸ਼ਾਹ ਦੇ ਦਰ ਦਾ ਕੁੱਤਾ ਵਾਂ, ਕੂਕਰ ਹਾਂ।" ਤੇ ਜਦੋਂ ਉਸ ਰਾਜੇ ਨੇ ਇਹ ਵੇਖਿਆ ਨਾ ਕਿ ਕਲਗੀਧਰ ਪਾਤਸ਼ਾਹ ਦਾ ਕਹਿੰਦਾ ਮੈਂ ਕੁੱਤਾ ਵਾਂ, ਕੂਕਰ ਹਾਂ, ਸੇਵਕ ਹੈ ਜੀ ਇਹ, ਤੇ ਮੈਂ ਤੇ ਸਮਝਿਆ ਕੋਈ ਰਾਜਾ ਤੁਰਿਆ ਜਾਂਦਾ ਹੈ। ਚੁੱਪ ਕਰਕੇ ਬੈਠੋ, ਸ਼ਾਂਤੀ ਬਖਸ਼ੋ।
ਕਲਗੀਧਰ ਸੱਚੇ ਪਾਤਸ਼ਾਹ ਦੇ ਦਰ ਦਾ ਕੁੱਤਾ ਕੂਕਰ ਆਂ। ਤੇ ਜਦੋਂ ਇਹ ਵੇਖਿਆ ਨਾ, ਉਹਨੇ ਸੋਚਿਆ, ਮੈਂ ਸੋਚਿਆ ਕੋਈ ਰਾਜਾ ਹੈ, ਤੇ ਉੱਤਰ ਕੇ ਨਮਸਕਾਰ ਕੀਤੀ ਉਸ ਰਾਜੇ ਨੇ, ਸਿਜਦਾ ਕੀਤਾ। ਕਹਿੰਦਾ, ਜਿਹਦੇ ਘਰ ਦੇ ਕਵੀਆਂ ਦੀ ਏਡੀ ਇੱਜ਼ਤ ਹੈ, ਜਿਹਦੇ ਘਰ ਦੇ ਕਵੀਆਂ ਦਾ ਏਡਾ ਵੱਡਾ ਰੁਤਬਾ ਹੈ, ਉਹ ਗੁਰੂ ਕਿੱਡਾ ਵੱਡਾ ਹੋਵੇਗਾ। ਉਸ ਗੁਰੂ ਕੋਲ ਪਤਾ ਨਹੀਂ ਕਿੱਡੇ ਵੱਡੇ ਖਜ਼ਾਨੇ ਹੋਣਗੇ, ਜਿਹੜਾ ਆਪਣੇ ਕਵੀਆਂ ਨੂੰ ਇੰਨਾ ਮਾਣ ਸਤਿਕਾਰ ਦਿੰਦਾ। ਪਾਟੇ ਪੁਰਾਣੇ ਕੱਪੜੇ ਵਾਲੇ ਨੂੰ ਚੰਗੀ ਪੁਸ਼ਾਕ, ਚੰਗਾ ਜੋੜਾ ਪਹਿਨਾਇਆ, ਕੀਮਤੀ ਜਿੰਨੀ ਖਜ਼ਾਨਾ ਸੀ ਸਾਰਾ ਕਲਗੀਧਰ ਪਾਤਸ਼ਾਹ ਨੇ ਕਵੀ ਕੰਸ ਨੂੰ ਦੇ ਦਿੱਤਾ, ਉਹਦੀ ਗਰੀਬੀ ਕੱਟ ਦਿੱਤੀ। ਤੇ ਮਾਫ ਕਰਨਾ, ਅਸੀਂ ਕਹਿੰਦੇ ਆ ਕਿ ਗੁਰੂ ਘਰ ਦਾ ਗ੍ਰੰਥੀ ਗਰੀਬ ਹੋਵੇ, ਟੁੱਟਾ ਜਿਹਾ ਸਾਈਕਲ ਹੋਵੇ ਉਹਦੇ ਕੋਲ, ਪਾਟੇ ਪੁਰਾਣੇ ਉਹਦੇ ਕੱਪੜੇ ਹੋਣ, ਤੇ ਜਦੋਂ ਉਹ ਜਾਵੇ ਚੈਨ ਚ ਆ ਕੇ ਪਜਾਮਾ ਉਹਦਾ ਕਾਲਾ ਹੋਇਆ ਹੋਵੇ, ਤੇ ਇਸ ਤਰੀਕੇ ਦੀ ਅਸੀਂ ਹਾਲਤ ਸੋਚਦੇ ਹਾਂ। ਪਰ ਨਹੀਂ ਗੁਰਮੁਖੋ, ਅਦਬ ਕਰੋ, ਸਤਿਕਾਰ ਕਰੋ। ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਨਾਨਕ ਤੋਂ ਲੈ ਕੇ ਅਦਬ ਹੁੰਦਾ ਹੈ, ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਤਿਕਾਰ ਹੁੰਦਾ ਹੈ। ਅੱਜ ਲੋੜ ਹੈ ਸਾਨੂੰ ਇਸ ਗੱਲ ਤੇ ਪਹਿਰਾ ਦੇਣ ਦੀ, ਗੁਰਦੁਆਰਾ ਇੱਕ ਬਣਾਓ ਤੇ ਜਿਹੜੇ ਗੁਰੂ ਘਰ ਦੇ ਗ੍ਰੰਥੀ ਵਜ਼ੀਰ ਨੇ ਉਹਨਾਂ ਨੂੰ ਸੰਭਾਲੋ, ਤਾਂ ਕਿ ਉਹ ਸਾਡੇ ਬੱਚਿਆਂ ਨੂੰ ਗੁਰਬਾਣੀ ਦਾ ਪਠਨ ਪਾਠ ਪੜ੍ਹਾ ਸਕਣ, ਗੁਰਬਾਣੀ ਬਾਰੇ ਦੱਸ ਸਕਣ। ਦੱਸੇਗਾ ਹੀ ਉਹ ਜਿਹਦਾ ਫਾਈਨੈਂਸ਼ੀਅਲੀ ਲੈਵਲ ਸਹੀ ਹੋਏਗਾ। ਜਿਹੜਾ ਵਿਚਾਰਾ ਇਹ ਸੋਚਦਾ ਵੀ ਮੈਂ ਕਿਤੇ ਰੇਹੜੀ ਲਾ ਲਾਂ, ਮੈਂ ਕਿਸੇ ਜਗ੍ਹਾ ਤੇ ਜਾ ਕੇ ਕੋਈ ਹੋਰ ਕੰਮ ਕਰ ਲਾਂ, ਉਹ ਵਿਚਾਰਾ ਕੀ ਕਰੇਗਾ ਦੱਸੋ? ਪੜ੍ਹਾ ਸਕੇਗਾ ਸਾਡੇ ਬੱਚਿਆਂ ਨੂੰ? ਨਹੀਂ। ਅੱਜ ਹਾਲਾਤ ਨੇ, ਬਹੁਤੇ ਵੀਰ ਰੇਹੜੀਆਂ ਲਾਉਣ ਲੱਗ ਪਏ, ਬਹੁਤੇ ਵੀਰ ਇਸ ਪਾਸੇ ਨੂੰ ਤੁਰ ਪਏ। ਜੇ ਤੁਸੀਂ ਨਹੀਂ ਸੰਭਾਲੋਗੇ, ਮੈਂ ਵੇਖ ਰਿਹਾ ਸਾਂ ਵੀਡੀਓ, ਕਿਉਂਕਿ ਕੋਈ ਵੀ ਸਿੱਖ ਬਣ ਸਕਦਾ ਹੈ, ਇਹਦੇ 'ਚ ਕੋਈ ਐਸੀ ਗੱਲ ਨਹੀਂ। ਯੂਪੀ ਦਾ ਇੱਕ ਬੱਚਾ, ਉਹਦੀ ਵੀਡੀਓ ਆਈ, ਉਹਦੀ ਮਾਂ ਬਿਹਾਰੀ ਬੋਲੀ ਬੋਲਦੀ ਹੈ ਤੇ ਉਹ ਐਡਾ ਸੋਹਣਾ ਸਰਦਾਰ ਸੱਜਿਆ, ਪੂਰੀ ਪੱਗ ਬੰਨੀ ਉਹਨੇ ਸਿੰਘ ਸਾਹਿਬਾਂ ਵਾਲੀ, ਲੱਗਦਾ ਹੀ ਨਹੀਂ ਉਹ। ਕਾਰਨ ਕੀ ਹੈ? ਫਿਰ ਦੂਜੇ ਆਉਣਗੇ, ਕਿਉਂਕਿ ਸਾਡੇ ਛੱਡਣਗੇ ਨਾ, ਤੇ ਫਿਰ ਇਹਨਾਂ ਸਥਾਨਾਂ ਤੇ, ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਕੌਣ ਬੈਠੇ? ਇਸ ਕਰਕੇ ਆਪਣੀ ਕੌਮ ਨੂੰ ਸੰਭਾਲੋ, ਊੜਾ ਤੇ ਜੂੜਾ ਇਹਦੀ ਸੰਭਾਲ ਕਰੀਏ ਅਸੀਂ। ਆਪਣੇ ਪ੍ਰਚਾਰਕਾਂ ਦੀ, ਆਪਣੇ ਰਾਗੀਆਂ ਦੀ, ਕਵਿਸ਼ਰਾਂ ਦੀ, ਢਾਡੀਆਂ ਦੀ ਸੰਭਾਲ ਕਰੀਏ। ਸਤਿਗੁਰੂ ਕਿਰਪਾ ਕਰਨ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਗੁਰੂ ਰੂਪ ਸੰਗਤ ਬਖਸ਼ਣ ਯੋਗ, ਕਿਸੇ ਦੀ ਆਣ ਸ਼ਾਨ ਬਾਰੇ ਕੋਈ ਗਲਤ ਸ਼ਬਦ ਬੋਲ ਗਿਆ ਹੋਵਾਂ ਤੇ ਮੇਰੇ ਸਤਿਗੁਰੂ ਆਪ ਸੰਗਤ ਬਖਸ਼ਣ ਯੋਗ ਹੋ ਜੀ, ਬਖਸ਼ ਲੈਣਾ। ਬਹੁਤ ਬਹੁਤ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇੱਥੋਂ ਦੀ ਮੈਨੇਜਮੈਂਟ ਦਾ, ਭਾਈ ਸਾਹਿਬ ਭਾਈ ਗੋਬਿੰਦ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਸਤਿਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਜਸ ਗੁਰੂ ਵਡਿਆਈ ਕਰਨ ਦਾ ਮਾਣ ਬਖਸ਼ਿਆ। ਸਤਿਗੁਰੂ ਕਿਰਪਾ ਕਰਨ। ਨਾ।